ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਹੈਗਾ ਜੀ ਵੀਰਵਾਰ ਤੇ 11 ਵੱਜ ਗਏ ਆ ਸੁਬਾਹ ਦੇ। ਆਪਾਂ ਚੱਲੇ ਆਂ ਜੀ ਅੱਜ ਆਪਣੀ ਜੀਪ ਦੇ ਉੱਪਰ ਤੇ ਜਾਣਾ ਆਪਾਂ ਗੁਰੂ ਘਰ ਮੱਥਾ ਟੇਕਣ। ਤੇ ਮੌਸਮ ਜਿਹੜਾ
ਸੋਹਣਾ ਹੈ, ਸੁਬਾਹ ਬਾਰਿਸ਼ ਹੋ ਕੇ ਹਟੀ ਹੈ। ਇਸ ਸਾਈਡ ਤੋਂ ਵੇਖੋ ਕਿ ਬੱਦਲ ਹਜੇ ਵੀ ਆ ਰਿਹਾ ਹੈ ਤੇ ਹੋ ਸਕਦਾ ਹੈ ਕਿ ਆਪਾਂ ਨੂੰ ਬਾਰਿਸ਼ ਜਿਹੜੀ ਉਹ ਰਸਤੇ ਦੇ ਵਿੱਚ ਮਿਲੇ। ਤੇ ਕੋਈ ਗੱਲ ਨਹੀਂ, ਮੌਸਮ ਸੋਹਣੇ ਨੂੰ ਆਪਾਂ ਇੰਜੋਏ ਕਰਦੇ ਹਾਂ। ਤੇ ਸੰਧੂ ਸਾਹਿਬ ਨੂੰ ਕਹਿੰਦੇ ਵੀ ਥੋੜਾ ਹੌਲੀ ਹੌਲੀ ਚੱਲੋ, ਕਿਉਂਕਿ ਜੀਪ ਜਿਹੜੀ ਉਹ ਆਪਣੀ ਓਪਨ ਹੈ ਤੇ ਜਿਹਦੇ ਕਰਕੇ ਆਪਣੇ ਵਾਲ ਵੂਲ ਜੇ ਸਾਰੇ ਉੱਡਦੇ ਪਏ ਆ। ਤੇ ਆਪਾਂ ਆਰਾਮ ਆਰਾਮ ਨਾਲ ਜਾਂਦੇ ਹਾਂ। ਜੇ ਬਾਰਿਸ਼ ਆ ਵੀ ਗਈ ਤੇ ਆਪਾਂ ਕਿਤੇ ਰਸਤੇ ਦੇ ਵਿੱਚ ਰੁਕ ਜਾਵਾਂਗੇ। ਤੇ ਗ੍ਰੀਨਰੀ ਚੈੱਕ ਕਰੋ, ਕਿਉਂਕਿ ਮਹੀਨਾ ਡੇਢ ਮਹੀਨਾ ਹੋ ਗਿਆ ਬਾਰਿਸ਼ ਜਿਹੜੀ ਉਹ ਕਾਫੀ ਪੈ ਰਹੀ ਹੈ, ਜਿਹਦੇ ਕਰਕੇ ਗ੍ਰੀਨਰੀ ਗ੍ਰੀਨਰੀ ਸਾਰੇ ਪਾਸੇ ਹੋਈ ਪਈ ਆ। ਸੁਖਮਨ ਜਿਹੜਾ ਪਿਛਲੇ ਪਾਸੇ ਆਪਣਾ ਵਲੌਗ ਸ਼ੂਟ ਕਰਦਾ ਪਿਆ ਹੈ, ਪੂਰਾ ਐਕਸਾਈਟਡ ਹੈ। ਤੇ ਇਹਦਾ ਚੈਨਲ, ਹਾਂਜੀ,
ਸਬਸਕ੍ਰਾਈਬ।
ਇਹ ਕਹਿੰਦਾ ਹੈ ਕਿ ਸ਼ਾਇਦ ਇਹਦੀ ਆਵਾਜ਼ ਜਿਹੜੀ ਉਹ ਹਵਾ ਕਰਕੇ ਨਾ ਆਈ ਹੋਵੇ। ਇਹ ਕਹਿ ਰਿਹਾ ਕਿ ਮੇਰਾ ਚੈਨਲ ਹੈ ਸੁਖਮਨ ਵਲੌਗਸ YouTube ਤੇ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉੱਥੇ ਇਹਦੀਆਂ ਸ਼ਾਰਟ ਵੀਡੀਓ, ਲੌਂਗ ਵੀਡੀਓ, ਅੱਜ ਇਹਨੇ ਫਸਟ ਵਲੌਗ ਜਿਹੜਾ ਸ਼ੂਟ ਕਰਕੇ ਪਾਉਣਾ ਹੈ, ਉਹ ਆਏਗਾ ਅੱਜ ਸ਼ਾਮ ਤੱਕ। ਤੇ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਵਲੌਗ ਨੂੰ ਜ਼ਰੂਰ ਲਾਈਕ ਸ਼ੇਅਰ ਜ਼ਰੂਰ ਕਰਿਓ।
ਨਹਿਰਾਂ ਜਿਹੜੀਆਂ ਉਹ ਭਰੀਆਂ ਜਾਂਦੀਆਂ ਨੇ ਤੇ ਵੈਸੇ ਹਜੇ ਤੱਕ ਆਪਾਂ ਨੇੜੇ ਹੀ ਆ ਗਏ ਆਂ ਤੇ ਆਪਾਂ ਨੂੰ ਕੋਈ ਵੀ ਜਿਹੜਾ ਹੈ ਬਾਰਿਸ਼ ਵਗੈਰਾ ਨਹੀਂ ਮਿਲੀ, ਪਰ ਹਵਾ ਜਿਹੜੀ ਬਹੁਤ ਚੱਲਦੀ ਪਈ ਹੈ, ਕੁਛ ਆਪਣੀ ਜੀਪ ਤੇ ਬਹੁਤ ਜ਼ਿਆਦਾ ਲੱਗਦੀ ਪਈ ਹੈ, ਬਟ ਆਪਾਂ ਪੂਰਾ ਫੁੱਲ ਔਨ ਇੰਜੋਏ ਕਰਦੇ ਪਏ ਆਂ। ਨੇੜੇ ਹੀ ਆ ਗਏ ਆਂ, ਬਾਕੀ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਹਾਂ ਸੋਮਨ, ਨਜ਼ਾਰਾ ਆਉਂਦਾ ਪਿਆ? ਕਿੰਨਾ ਕੁ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਨਜ਼ਾਰਾ ਆਉਂਦਾ ਪਿਆ। ਤੇ ਅੱਜ ਤਾਂ ਏਦਾਂ ਦੇ ਮੌਸਮ ਆ ਵੀ ਜੀ ਕਰਦਾ ਇੱਕ ਲੰਮਾ ਟੂਰ ਕੱਢੀਏ ਜੀਪ ਤੇ, ਬਟ ਸਦਾ ਮੌਸਮ ਇਹੋ ਜਿਹਾ ਨਹੀਂ ਰਹਿੰਦਾ। ਦੇਖਦੇ ਆਂ, ਸੋਚਦੇ ਆਂ, ਜੇ ਫਿਊਚਰ ਦੇ ਵਿੱਚ ਵੀ ਬੱਦਲਵਾਈ ਜਿਹੀ ਰਹੀ ਤੇ ਫਿਰ ਆਪਾਂ ਪਲਾਨ ਕਰਾਂਗੇ ਕੁਝ ਐਕਸਾਈਟਿੰਗ ਜਿਹਾ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਚੱਲਦੇ ਆਂ ਆਪਾਂ ਅੱਗੇ ਤੇ ਮਿਲਦੇ ਹਾਂ ਹੁਣ ਗੁਰੂ ਘਰ ਦੇ ਗੇਟ ਤੇ ਜਾ ਕੇ। ਆਪਾਂ ਪਹੁੰਚ ਗਏ ਹਾਂ ਜੀ ਪਾਰਕਿੰਗ 'ਚ ਤੇ ਜੀਪ ਆਪਾਂ ਪਾਰਕ ਕਰ ਦਿੱਤੀ ਹੋਈ ਹੈ ਤੇ ਹੁਣ ਅੰਦਰ ਚੱਲਦੇ ਹਾਂ, ਨਾਲੇ ਤੁਹਾਡੇ ਨਾਲ ਜਿਹੜਾ ਹੈ ਇਸ ਗੁਰੂ ਘਰ ਦਾ ਇਤਿਹਾਸ ਸਾਂਝਾ ਕਰਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਉਣੇ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਸਾਡੇ ਨੇੜੇ ਤੇ ਉਹ ਪੂਰੀ ਪੂਰੀ ਡਿਟੇਲ ਜਿਹੜੀ ਉਹ ਤੁਹਾਨੂੰ ਦੱਸਦੇ ਹਾਂ ਵੀ ਕਿਸ ਜਗ੍ਹਾ ਤੇ ਬਣਿਆ ਹੋਇਆ ਹੈ। ਪਹਿਲਾਂ ਆਪਾਂ ਅੰਦਰ ਚੱਲਦੇ ਹਾਂ। ਮੈਂ ਤਾਂ ਜਿਹੜੀ ਚੱਪਲ ਹੈ ਉਹ ਜੀਪ 'ਚ ਹੀ ਉਤਾਰਤੀ ਹੈ ਤੇ ਚਲੋ ਅੰਦਰ ਜਾ ਕੇ ਮਿਲਦੇ। ਸਾਧ ਸੰਗਤ ਜੀ, ਅੱਜ ਆਪਾਂ ਆਏ ਹਾਂ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਤੇ। ਇਹ ਹੈਗਾ ਹੈ ਜੀ ਪਿੰਡ ਬਜੀਦਪੁਰ ਦੇ ਵਿੱਚ ਜਾਮਣੀ ਸਾਹਿਬ ਗੁਰਦੁਆਰਾ, ਜਿਹੜਾ ਫਿਰੋਜ਼ਪੁਰ ਤੋਂ ਮੋਗਾ ਰੋਡ ਤੇ ਹੈਗਾ, 8 ਕਿਲੋਮੀਟਰ ਦੀ ਦੂਰੀ ਤੇ।
ਗੁਰੂ ਘਰ ਬਹੁਤ ਹੀ ਇਤਿਹਾਸਕ ਹੈ। ਇੱਥੇ ਦਸਵੇਂ ਪਾਤਸ਼ਾਹ ਜੀ ਨੇ ਆਪਣੇ ਚਰਨ ਪਾਏ ਸੀਗੇ ਤੇ ਜੰਡ ਸਾਹਿਬ ਵੀ ਇੱਥੇ ਉਸ ਸਮੇਂ ਦਾ ਹੈਗਾ, ਉਹ ਤੁਹਾਨੂੰ ਦਰਸ਼ਨ ਕਰਵਾਵਾਂਗੇ, ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਬਹੁਤ ਹੀ ਇਤਿਹਾਸਿਕ ਹੈ। ਉਹ ਇਤਿਹਾਸ ਮੈਂ ਤੁਹਾਡੇ ਨਾਲ ਅੱਜ ਸਾਂਝਾ ਕਰਨ ਲੱਗੀ ਹਾਂ ਕਿ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਤਿੱਤਰ ਤੇ ਬਾਜ ਦੀ ਲੜਾਈ ਕਰਵਾਈ ਸੀ, ਕਿਉਂਕਿ ਜਿਹੜਾ ਸੀਗਾ ਬਾਜ ਉਹ ਪਿਛਲੇ ਜਨਮ ਦੇ ਵਿੱਚ ਬਾਣੀਆ ਸੀ ਤੇ ਜਿਹੜਾ ਤਿੱਤਰ ਸੀ ਉਹ ਜੱਟ ਸੀਗਾ। ਤੇ ਪੁਰਬਲੇ ਜਨਮ ਦੇ ਵਿੱਚ ਜਿਹੜਾ ਜੱਟ ਸੀ ਉਹਨੇ ਬਾਣੀਏ ਤੋਂ ਕਰਜ਼ਾ ਲਿਆ ਸੀ ਗੁਰੂ ਸਾਹਿਬ ਨੂੰ ਵਿੱਚ ਜਾਮਨ ਰੱਖ ਕੇ, ਪਰ ਉਹਨੇ ਕਰਜ਼ਾ ਦੇਣ ਤੋਂ ਮਨ੍ਹਾ ਕਰਤਾ, ਕਰਜ਼ਾ ਆਪਣਾ ਉਤਾਰਿਆ ਨਹੀਂ ਤੇ ਜਾਮਣੀ ਜਿਹੜੀ ਸੀ ਉਹ ਗੁਰੂ ਸਾਹਿਬ ਦੀ ਪਾਈ ਸੀ ਤੇ ਗੁਰੂ ਸਾਹਿਬ ਨੇ ਫਿਰ ਉਹ ਜਾਮਣੀ ਦੇਣੀ ਸੀ ਆਪਣੀ। ਤਾਂ ਅਗਲੇ ਜਨਮ ਦੇ ਵਿੱਚ ਜਿਹੜਾ ਬਾਣੀਆ ਉਹ ਬਾਜ ਬਣਿਆ ਸੀ ਤੇ ਜਿਹੜਾ ਜੱਟ ਸੀ ਉਹ ਤਿੱਤਰ ਬਣਿਆ ਸੀ। ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਜਾਮਣੀ ਭਰੀ ਸੀ। ਜਦੋਂ ਗੁਰੂ ਸਾਹਿਬ ਇਸ ਜਗ੍ਹਾ ਤੇ ਆਏ, ਦੂਸਰੀ ਸਾਈਡ ਗੁਰੂ ਘਰ ਦੇ ਜੰਡ ਸਾਹਿਬ ਬਣਿਆ ਹੋਇਆ, ਉੱਥੇ ਘੋੜਾ ਬੰਨ੍ਹਿਆ ਸੀ ਤੇ ਬੈਠੇ ਹੋਏ ਸੀ, ਸੰਗਤ ਵੀ ਸਾਰੀ ਬੈਠੀ ਹੋਈ ਸੀ ਤੇ ਸਾਹਮਣੇ ਆ ਕੇ ਇੱਕ ਬਾਜ ਤੇ ਤਿੱਤਰ ਜਿਹੜਾ ਹੈ ਉਹ ਆਪਸ ਵਿੱਚ ਲੜਾਈ ਕਰਨ ਲੱਗੇ। ਬਾਜ ਜਿਹੜਾ ਹੈ ਉਹ ਤਿੱਤਰ ਨੂੰ ਨੋਚ ਨੋਚ ਕੇ ਉਹਦੀਆਂ ਜਿਹੜੀਆਂ ਮਾਸ ਨੂੰ, ਬੋਟੀਆਂ ਨੂੰ ਥੱਲੇ ਸਿੱਟਣ ਲੱਗਾ ਤੇ ਆਖਰਕਾਰ ਜਿਹੜਾ ਹੈ ਬਾਜ ਨੇ ਤਿੱਤਰ ਨੂੰ ਮਾਰ ਦਿੱਤਾ। ਇਹ ਸਭ ਵੇਖ ਕੇ ਸੰਗਤ ਬਹੁਤ ਹੈਰਾਨ ਸੀ ਕਿ ਗੁਰੂ ਸਾਹਿਬ ਜਿਹੜਾ ਹੈ ਵੈਸੇ ਤਾਂ ਮਜ਼ਲੂਮਾਂ ਤੇ ਜ਼ੁਲਮ ਨਹੀਂ ਕਰਨ ਦਿੰਦੇ, ਪਰ ਅੱਜ ਗੁਰੂ ਸਾਹਿਬ ਕਿਵੇਂ ਮੁਸਕਰਾ ਰਹੇ ਆ। ਤਾਂ ਜਿਹੜੇ ਆ ਸੰਗਤ ਨੇ ਸਵਾਲ ਕੀਤਾ ਵੀ ਗੁਰੂ ਸਾਹਿਬ, ਤੁਸੀਂ ਕਿਵੇਂ ਮੁਸਕਰਾ ਰਹੇ ਹੋ? ਜਿਹੜਾ ਤਿੱਤਰ ਹੈ ਉਹ ਇੱਕ ਕਮਜ਼ੋਰ ਜਿਹਾ ਪੰਛੀ ਹੈ ਤੇ ਬਾਜ ਜਿਹੜਾ ਉਹ ਬਹੁਤ ਤਾਕਤਵਰ ਹੈ, ਆਪਾਂ ਨੂੰ ਇਹਨਾਂ ਨੂੰ ਛਡਾਉਣਾ ਚਾਹੀਦਾ ਸੀ। ਪਰ ਗੁਰੂ ਸਾਹਿਬ ਨੇ ਫਿਰ ਉਸ ਟਾਈਮ ਦੌਰਾਨ ਇਹ ਜਿਹੜੀ ਸਾਰੀ ਘਟਨਾ ਸੁਣਾਈ ਸੀ, ਕਿਸ ਤਰ੍ਹਾਂ ਜਿਹੜਾ ਜੱਟ ਨੇ ਗੁਰੂ ਸਾਹਿਬ ਨੂੰ ਵਿੱਚ ਜਾਮਨ ਰੱਖ ਕੇ ਜਿਹੜਾ ਸੀਗਾ ਬਾਣੀਏ ਤੋਂ ਕਰਜ਼ਾ ਲਿਆ ਸੀ, ਪਰ ਕਰਜ਼ਾ ਵਾਪਸ ਨਹੀਂ ਸੀ ਕੀਤਾ ਤੇ ਮੁੱਕਰ ਗਿਆ ਸੀ ਉਹ। ਤੇ ਸੋ ਉਸ ਕਰਕੇ ਇਹ ਗੁਰੂ ਸਾਹਿਬ ਦੇ ਇੱਥੇ ਆਉਣ ਕਰਕੇ, ਚਰਨ ਪਾਉਣ ਕਰਕੇ ਇਤਿਹਾਸਿਕ ਸਥਾਨ ਬਣਾਇਆ ਗਿਆ ਹੈ। ਤੇ ਇੱਥੇ ਮਾਨਤਾ ਇਹ ਹੈ ਕਿ ਹਰ ਮੱਸਿਆ ਤੇ ਇੱਥੇ ਭਾਰੀ ਜਿਹੜਾ ਹੈ ਇਕੱਠ ਹੁੰਦਾ ਹੈ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈ। ਤੇ ਇਸ ਸਰੋਵਰ ਦਾ ਇਤਿਹਾਸ ਇਹ ਹੈ ਕਿ ਇੱਥੇ ਜਿਹੜਾ ਗੁਰੂ ਸਾਹਿਬ ਦਾ ਘੋੜਾ ਸੀ, ਉਸਨੇ ਪੌੜ ਮਾਰ ਕੇ ਪਾਣੀ ਕੱਢਿਆ ਸੀ ਤੇ ਪੌੜ ਅੱਜ ਵੀ ਸਰੋਵਰ ਦੇ ਵਿੱਚ ਮੌਜੂਦ ਹੈ। ਹੁਣ ਪਾਣੀ ਭਰਿਆ ਹੋਇਆ ਤਾਂ ਆਪਾਂ ਨਹੀਂ ਦੇਖ ਸਕਦੇ, ਬਟ ਜਦੋਂ ਸਰੋਵਰ ਦੀ ਸਫਾਈ ਵਗੈਰਾ ਹੁੰਦੀ ਹੈ, ਉਸ ਟਾਈਮ ਤੇ ਆਪਾਂ ਦਰਸ਼ਨ ਕਰ ਸਕਦੇ ਹਾਂ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ ਜਿਹੜਾ ਆਪਣੀ ਸ਼ਰਧਾ ਭਾਵਨਾ ਨਾਲ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ ਤਾਂ ਉਸ ਤੇ ਜਿੰਨਾ ਵੀ ਕਰਜ਼ਾ ਹੁੰਦਾ ਹੈ ਉਹ ਲਹਿ ਜਾਂਦਾ ਹੈ।
ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਆਂ ਤੇ ਦਰਸ਼ਨ ਕਰਦੇ ਆਂ, ਮੇਲੇ ਕਰਦੇ, ਤੇ ਤੁਹਾਨੂੰ ਉਹ ਜੰਡ ਸਾਹਿਬ ਦੇ ਵੀ ਦਰਸ਼ਨ ਕਰਵਾਉਣੇ ਆ ਜਿਸ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਇੱਕ ਗੱਲ ਹੋਰ ਮੰਨੀ ਜਾਂਦੀ ਹੈ ਕਿ ਜੇ ਤੁਹਾਡੇ ਕਿਸੇ ਦੇ ਵੀ ਮੌਕਾ ਜਾਂ ਕੋਈ ਤਿਣ ਹੈ ਬਾਡੀ ਤੇ ਪੂਰਾ, ਜਿੰਨੇ ਵੀ ਮੌਕੇ ਆ, ਜੇ ਤੁਸੀਂ ਇੱਥੇ ਲੂਣ ਤੇ ਝਾੜੂ ਸੁੱਖੋ ਤਾਂ ਤੁਹਾਡਾ ਜਿਹੜਾ ਹੈ ਉਹ ਸਰੀਰ ਦੇ ਉੱਪਰੋਂ ਮੌਕੇ ਜਿਹੜੇ ਆ ਉਹ ਉਤਰ ਜਾਂਦੇ ਆ ਆਪਣੇ ਆਪ ਹੀ। ਤੇ ਚਲੋ ਆਪਾਂ ਚੱਲਦੇ ਹਾਂ, ਲੰਗਰ ਹਾਲ ਵੀ ਤੁਹਾਨੂੰ ਦਿਖਾਵਾਂਗੇ। ਲੰਗਰ ਦਾ ਜਿਹੜਾ ਇੱਥੇ 24 ਘੰਟੇ ਪ੍ਰਬੰਧ ਹੈ, ਰਿਹਾਇਸ਼ਾਂ ਵੀ ਬਣੀਆਂ ਹੋਈਆਂ ਤੇ ਸਾਹਮਣੇ ਮੇਰੇ ਦੀਵਾਨ ਹਾਲ ਬਣਿਆ ਹੋਇਆ ਬਹੁਤ ਵੱਡਾ। ਤੇ ਪਾਰਕਿੰਗ ਜਿਹੜੀ ਉਹ ਤੁਹਾਨੂੰ ਮੈਂ ਪਹਿਲਾਂ ਹੀ ਦਿਖਾ ਦਿੱਤੀ ਹੈ, ਕਾਫੀ ਵੱਡੀ ਹੈ। ਸੰਗਰਾਂਦ ਤੇ, ਮੱਸਿਆ ਤੇ ਤੇ ਹਰ ਐਤਵਾਰ ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਹੈ ਸੰਗਤ ਦਾ। ਅੱਜ ਆਪਾਂ ਵੀਰਵਾਰ ਆਏ ਹੋਏ ਹਾਂ ਤਾਂ ਕਿ ਜਿਹੜੀ ਆਪਾਂ ਥੋੜ੍ਹੇ ਸ਼ੂਟ ਤੁਹਾਨੂੰ ਦਿਖਾ ਸਕੀਏ ਚੰਗੀ ਤਰ੍ਹਾਂ। ਚਲੋ ਆਓ ਚੱਲਦੇ ਹਾਂ ਜੀ। ਇਹ ਉਹ ਜੰਡ ਸਾਹਿਬ ਨੇ ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ ਉਸ ਟਾਈਮ ਦੇ ਵਿੱਚ। ਤੁਸੀਂ ਦਰਸ਼ਨ ਕਰ ਸਕਦੇ ਹੋ, ਅੱਜ ਵੀ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਮੌਜੂਦ ਹੈ ਤੇ ਬਿਲਕੁਲ ਹਰਾ ਭਰਿਆ ਹੈ। ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ ਜੀ ਕਿੰਨੇ ਸਾਲ ਪੁਰਾਣਾ ਇਹ ਜੰਡ ਹੋਏਗਾ। ਨਾਲ ਬੋਰਡ ਲਿਖ ਕੇ ਵੀ ਲਾਇਆ ਹੋਇਆ ਜੰਡ ਦਾ ਇਤਿਹਾਸ। ਇਹ ਇਤਿਹਾਸਿਕ ਜੰਡ ਹੈ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨ੍ਹਿਆ ਸੀ। ਅੱਜ ਆਪਾਂ ਜੇ ਅਹਿਸਾਸ ਕਰਕੇ ਵੇਖੀਏ ਉਸ ਟਾਈਮ ਦਾ, ਤਾਂ ਗੁਰੂ ਸਾਹਿਬ ਇੱਥੇ ਨੀਲਾ ਘੋੜਾ ਬੰਨ੍ਹ ਕੇ ਆਪਣਾ ਤੇ ਇੱਥੇ ਕਿਤੇ ਹੀ ਬੈਠੇ ਹੋਣਗੇ ਸੰਗਤ ਲਾ ਕੇ। ਜੇ ਆਪਾਂ ਅੱਖਾਂ ਬੰਦ ਕਰਕੇ ਦਰਸ਼ਨ ਕਰੀਏ ਤਾਂ ਆਪਾਂ ਨੂੰ ਜ਼ਰੂਰ ਦਰਸ਼ਨ ਹੋਣਗੇ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਹੁਣ ਲੰਗਰ ਹਾਲ ਵੱਲ। ਤੇ ਸਾਹਮਣੇ ਮੇਰੇ ਖੱਬੇ ਹੱਥ ਲੰਗਰ ਹਾਲ ਹੈ। ਚਾਹ ਦਾ ਲੰਗਰ, ਫੁਲਕੇ ਦਾ ਲੰਗਰ ਜਿਹੜਾ ਉਹ 24 ਘੰਟੇ ਵਰਤਾਇਆ ਜਾਂਦਾ। ਤੇ ਇੱਥੇ ਹੀ ਇੱਕ ਸਾਈਡ ਤੇ ਜਿਹੜਾ ਲੰਗਰ ਸਾਰਾ ਪ੍ਰਪੇਅਰ ਹੁੰਦਾ, ਸੰਗਤ ਸੇਵਾ ਕਰਦੀ ਹੈ ਬੜੇ ਚਾਅ ਭਾਵਨਾ ਨਾਲ ਆ ਕੇ। ਤੇ ਮੇਰੇ ਖੱਬੇ ਹੱਥ ਜਿਹੜਾ ਉਹ ਪਾਰਕ ਵਗੈਰਾ ਬਣੇ ਹੋਏ ਆ, ਬੱਚੇ ਆਪਣਾ ਜਿਹੜਾ ਹੈ ਸੰਗਤ ਬੈਠ ਕੇ ਨਾਮ ਸਿਮਰਨ ਕਰ ਸਕਦੀ ਹੈ, ਬੱਚੇ ਖੇਡਦੇ ਹੈ। ਬਹੁਤ ਸੋਹਣਾ ਜਿਹੜੇ ਹੈ ਇਹ ਪਾਰਕ ਬਣਿਆ ਹੋਇਆ ਹੈ, ਵੱਖ-ਵੱਖ ਤਰ੍ਹਾਂ ਦੇ ਬੂਟੇ ਫੁੱਲ ਲਾਏ ਹੋਏ ਆ ਤੇ ਪਾਰਕਿੰਗ ਏਰੀਆ ਜਿਹੜਾ ਉਹ ਕਾਫੀ ਜ਼ਿਆਦਾ। ਚਲੋ ਹੁਣ ਆਪਾਂ ਸਭ ਤੋਂ ਪਹਿਲਾਂ ਲੰਗਰ ਹਾਲ ਵੱਲ ਚੱਲਦੇ ਹਾਂ। ਸਾਹਮਣੇ ਜਿਹੜੇ ਬਰਤਨ ਪਏ ਹੋਏ ਆ, ਤੁਸੀਂ ਆਪਣੇ ਬਰਤਨ ਲੈ ਕੇ ਲੰਗਰ ਛਕ ਸਕਦੇ ਹੋ।
ਗੁਰੂ ਘਰ ਦੇ ਨਾਲ ਇੱਧਰ ਇੱਕ ਪਾਰਕ ਵੀ ਬਣਿਆ ਹੋਇਆ, ਜਿੱਥੇ ਸੰਗਤ ਬੈਠ ਕੇ ਬਾਣੀ ਸਰਵਣ ਕਰਦੀ ਹੈ ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ। ਬਹੁਤ ਸੋਹਣਾ ਪਾਰਕ ਬਣਿਆ ਹੋਇਆ ਹੈ। ਕਈ ਤਰ੍ਹਾਂ ਦੇ ਜਿਹੜੇ ਆ ਵਿੱਚ ਬੂਟੇ ਪੌਦੇ ਲਾਏ ਹੋਏ, ਫੁੱਲਾਂ ਵਾਲੇ, ਛਾਂ ਵਾਲੇ, ਡੈਕੋਰੇਟਿਵ ਪੀਸ ਜਿਹੜੇ ਆ। ਬਹੁਤ ਸੋਹਣਾ ਲੱਗਦਾ ਜਦੋਂ ਆਪਾਂ ਇੱਥੇ ਬੈਠ ਕੇ ਜਿਹੜੀ ਹੈ ਬਾਣੀ ਸਰਵਣ ਕਰਦੇ ਆ। ਤੇ ਅੱਜ ਦਾ ਮੌਸਮ ਵੀ ਜਿਹੜਾ, ਚਾਹੇ ਦੁਪਹਿਰ ਹੋ ਗਈ ਹੈ, ਬਟ ਮੌਸਮ ਜਿਹੜਾ ਬਹੁਤ ਸੋਹਣਾ ਬੱਦਲਵਾਈ ਹੈ ਤੇ ਠੰਡੀ ਠੰਡੀ ਹਵਾ ਜਿਹੜੀ ਉਹ ਚੱਲ ਰਹੀ ਹੈ। ਤੇ ਗੁਰੂ ਘਰ ਦਾ ਪ੍ਰਬੰਧ ਵੀ ਜਿਹੜਾ ਹੈ ਬਹੁਤ ਸੋਹਣਾ, ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ। ਦੇਖੋ, ਇੱਕ ਸੇਵਾਦਾਰ ਜਿਹੜਾ ਹੈ ਘਾਹ ਕੱਟ ਰਿਹਾ। ਤੇ ਸੰਗਤਾਂ ਰੋਜ਼ ਦੇ ਵਾਂਗ ਆ ਕੇ ਦਰਸ਼ਨ ਕਰ ਰਹੀਆਂ, ਦੀਦਾਰੇ ਕਰ ਰਹੀਆਂ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਆਪਾਂ ਮੱਥਾ ਟੇਕ ਲਿਆ ਹੋਇਆ, ਬਹੁਤ ਸੋਹਣੇ ਦਰਸ਼ਨ ਹੋਏ ਆ ਤੇ ਹੁਣ ਆਪਾਂ ਚੱਲੇ ਆ ਘਰ ਵਾਪਸ। ਤੇ ਬੱਦਲ ਵੀ ਜਿਹੜਾ ਉਹ ਚਲਾ ਗਿਆ ਹੈ। ਤੇ ਚਲੋ ਚਲੀਏ ਵਾਪਸ ਤੇ ਰਸਤੇ 'ਚ ਜਾ ਕੇ ਤੁਹਾਨੂੰ ਮਿਲਦੇ ਆ। ਜੇ ਕੋਈ ਵਧੀਆ ਚੀਜ਼ ਆਈ ਤਾਂ ਤੁਹਾਨੂੰ ਜ਼ਰੂਰ ਦਿਖਾਉਣੇ ਆ। ਇੱਧਰ ਦੇਖੋ ਜੀ, ਗੁਰੂ ਘਰ ਦੇ ਬਾਹਰ ਨਿਕਲਦਿਆਂ ਹੀ ਬਾਜ਼ਾਰ ਬਣਿਆ ਹੋਇਆ ਹੈ। ਤੇ ਮੱਸਿਆ, ਸੰਗਰਾਂਦ ਤੇ ਸੰਡੇ ਨੂੰ ਇਹ ਬਾਜ਼ਾਰ ਜਿਹੜਾ ਪੂਰਾ ਭਰਿਆ ਹੁੰਦਾ ਹੈ। ਕੋਈ ਵੀ ਤੁਸੀਂ ਆਪਣੀ ਜ਼ਰੂਰਤ ਦਾ ਸਮਾਨ ਲੈਣਾ, ਇਸ ਬਾਜ਼ਾਰ ਚੋਂ ਲੈ ਸਕਦੇ ਹੋ। ਬਟ ਅੱਜ ਹੈਗਾ ਥਰਸਡੇ ਤੇ ਵੈਸੇ ਵੀ ਆਫਟਰਨੂਨ ਦਾ ਟਾਈਮ ਹੋ ਗਿਆ, ਸੋ ਦੁਕਾਨਾਂ ਜਿਹੜੀਆਂ ਉਹ ਸਾਰੀਆਂ ਬੰਦ ਨੇ। ਤੇ ਗੁਰੂ ਘਰ ਦਾ ਮੇਨ ਗੇਟ ਜਿਹੜਾ ਇਸ ਵਾਲੀ ਸਾਈਡ ਤੋਂ, ਆਪਾਂ ਪਾਰਕਿੰਗ 'ਚ ਗੱਡੀ ਲਾਈ ਸੀ ਉਸ ਸਾਈਡ, ਦੂਸਰੀ ਸਾਈਡ ਤੋਂ ਆਪਾਂ ਐਂਟਰੀ ਲਈ ਸੀ। ਵੈਸੇ ਸਾਹਮਣੇ ਰੋਡ ਦੇ ਸਾਹਮਣੇ ਇਹ ਮੇਨ ਐਂਟਰੀ ਹੈ। ਇਸ ਟਾਈਮ ਤੇ ਜਿਹੜਾ ਆਹ ਬਾਜ਼ਾਰ ਦੀਆਂ ਸ਼ਾਪਸ ਜਿਹੜੀਆਂ ਕਲੋਜ਼ ਆ। ਆਪਾਂ ਫਿਰ ਵੀ ਫਿਰ ਕਿਸੇ ਦਿਨ ਸੰਡੇ ਨੂੰ ਜਾਂ ਮੱਸਿਆ ਵਾਲੇ ਦਿਨ ਆਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਬਾਜ਼ਾਰ ਜਿਹੜਾ ਉਹ ਭਰਿਆ ਹੁੰਦਾ ਹੈ ਰੋਡ ਦੇ ਦੋਨੋਂ ਸਾਈਡਸ ਤੇ। ਤੇ ਦੋਨੋਂ ਪਾਸੇ ਜਿਹੜੀ ਹੈ ਪੂਰੀ ਹਰਿਆਵਲ ਹੈ, ਕਿਉਂਕਿ ਬਾਰਿਸ਼ ਜਿਹੜੀ ਹੈ ਪਿਛਲੇ 1.5 ਮਹੀਨੇ ਤੋਂ ਲਗਾਤਾਰ ਹੋ ਰਹੀ ਹੈ, ਇਸ ਕਰਕੇ ਸਾਰੇ ਪੌਦਿਆਂ ਦੇ ਵਿੱਚ ਜਾਨ ਆਈ ਹੋਈ ਹੈ। ਵੈਸੇ ਤਾਂ ਸੁੱਕੇ ਸੜੇ ਹੀ ਰਹਿੰਦੇ ਆ, ਪਾਣੀ ਵਗੈਰਾ ਇਹਨਾਂ ਨੂੰ ਘੱਟ ਹੀ ਲੈਂਦੀ ਇੱਧਰ, ਬਟ ਹੁਣ ਮੌਸਮ ਸੋਹਣਾ ਕਰਕੇ ਸਾਰੇ ਪਾਸੇ ਜਿਹੜੀ ਹੈ ਉਹ ਗ੍ਰੀਨਰੀ ਹੈ।
ਰੋਡ ਦੀ ਦੂਸਰੀ ਸਾਈਡ ਤੇ ਲੱਗਾ ਹੋਇਆ ਜੀ ਮੇਲਾ। ਆ ਇੱਧਰ ਬੱਚੇ ਇੰਜੋਏ ਕਰ ਰਹੇ ਆ ਤੇ ਪੂਰੀਆਂ ਰੌਣਕਾਂ ਲੱਗੀਆਂ, ਬਾਜ਼ਾਰ ਬਜ਼ੂਰ ਸਾਰਾ ਕੁਝ ਲੱਗਿਆ ਹੋਇਆ, ਖਾਣ ਪੀਣ ਦੀਆਂ ਦੁਕਾਨਾਂ। ਬਾਕੀ ਗੱਲਾਂ ਦੀਆਂ ਗੱਲਾਂ, ਤੁਸੀਂ ਗ੍ਰੀਨਰੀ ਚੈੱਕ ਕਰੋ। ਜੇ ਇੰਨੀ ਗ੍ਰੀਨਰੀ ਆਪਣੇ ਸਾਰੇ ਪੰਜਾਬ 'ਚ ਹੋ ਜੇ ਨਾ, ਤੇ ਇੰਨੀ ਗਰਮੀ ਪਵੇ ਹੀ ਨਾ ਜਿੰਨੀ ਪੈਂਦੀ ਹੈ। ਲਓ ਵੀ ਆਪਾਂ ਵਾਪਸ ਘਰ ਪਹੁੰਚਣ ਵਾਲੇ ਆ ਤੇ ਧੁੱਪ ਵੀ ਜਿਹੜੀ ਉਹ ਆ ਗਈ ਹੋਈ ਹੈ। ਹੁਣ ਜਿਹੜਾ ਬੱਦਲ ਵੈਸੇ ਅੱਜ ਫੁੱਲ ਡੇ ਜਿਹੜਾ ਵਿਖਾ ਰਿਹਾ ਸੀ ਵੈਦਰ ਦੇ ਵਿੱਚ ਬਾਰਿਸ਼ ਤੇ 31 ਡਿਗਰੀ, ਬਟ ਧੁੱਪ ਆ ਗਈ ਹੈ, ਉਹ ਐਗਜ਼ੈਕਟ ਨਹੀਂ ਹੁੰਦਾ। ਤੇ ਚਲੋ ਆਪਾਂ ਵੀਡੀਓ ਨੂੰ ਵੀ ਇੱਥੇ ਹੀ ਬੰਦ ਕਰਦੇ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਹੋਰ ਗੁਰੂ ਘਰਾਂ ਦੇ ਇਤਿਹਾਸ ਜਿਹੜੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਜੋ ਵੀ ਆਪਾਂ ਨਿਊ ਕਰਾਂਗੇ ਇਨ ਫਿਊਚਰ ਦੇ ਵਿੱਚ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you so much for watching. ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਬਾਏ ਬਾਏ, ਧੰਨਵਾਦ ਜੀ।